ਮੇਲਾ ਕਾਲੀਆ ਜੀ, ਅੱਜ ਬਾਬਾ ਮੱਠ 'ਚ ਸਮਾਗਮ ਹੋ ਰਿਹਾ ਹੈ।
ਹਾਂਜੀ ਹਾਂਜੀ।
ਇਹਦੇ ਸੰਬੰਧ ਚ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਹਾਂਜੀ, ਪਹਿਲਾਂ ਸਭ ਤੋਂ ਪਹਿਲਾਂ ਤਾਂ ਜੈ ਬਾਬਾ ਸੁਖਾਨੰਦ ਅਤੇ ਜੈ ਮਹਾਂਵੀਰ ਬਜਰੰਗ ਬਲੀ।
ਜੈ ਸ਼੍ਰੀ ਰਾਮ।
ਇਹ ਸਭ ਤੋਂ ਪ੍ਰਸਿੱਧ ਤਾਂ ਇਹ ਹੈ, ਬਾਬਾ ਮੱਠ ਦੇ ਨਾਮ ਨਾਲ ਇਹ ਪ੍ਰਸਿੱਧ ਨੇ। ਬਹੁਤ ਮਾਨਤਾ ਦੀ ਜਗ੍ਹਾ ਇਹ। ਆਏ ਸਾਲ ਹੀ ਇਹ ਫੰਕਸ਼ਨ ਤਾਂ ਬਹੁਤ ਹੁੰਦੇ ਨੇਗੇ, ਜਿਹੜਾ ਆਹ ਸਪਤਾਹ ਗਿਆਨ ਜੱਗ ਹੁੰਦਾ ਇਹ ਬਾਬੇ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੁੰਦਾ ਹੈ। ਇਹ ਅੱਠ ਤਰੀਕ, ਸੱਤ ਤਰੀਕ ਨੂੰ ਮਤਲਬ ਇਹਦਾ ਪ੍ਰਕਾਸ਼ ਹੋ ਜਾਂਦਾ ਅਤੇ ਚੌਦਾਂ ਤਰੀਕ ਨੂੰ ਭੋਗ ਪਾਏ ਜਾਂਦੇ ਨੇਗੇ। ਅਤੇ ਲੋਕਾਂ ਦਾ, ਨਗਰ ਦਾ ਸਹਿਯੋਗ ਬਹੁਤ ਵੱਡਾ ਹੈ ਅਤੇ ਲੋਕਾਂ ਦਾ ਵਿਸ਼ਵਾਸ ਹੈ ਜਿਹੜਾ ਵੀ ਉਹ ਹੱਦੋਂ ਟੱਪ ਕੇ ਲੋਕਾਂ ਦਾ ਇਸ ਸਥਾਨ 'ਤੇ ਜਿਹੜਾ ਵਿਸ਼ਵਾਸ ਹੈਗਾ ਅਤੇ ਸਹਿਯੋਗ ਵੀ ਲੋਕਾਂ ਦਾ ਬਹੁਤ ਹੈਗਾ, ਫੁੱਲ ਸਹਿਯੋਗ ਹੈਗਾ। ਅਤੇ ਇਹਨੂੰ ਬੜਾ ਮਤਲਬ ਅੱਠ ਸੱਤ ਦਿਨ ਪਹਿਲਾਂ ਨੂੰ ਲੱਗ ਜਾਂਦੇ ਨੇਗੇ ਸਹਿਯੋਗ ਕਰਨ ਅਤੇ ਆਪਣੇ ਨੂੰ ਸਮਾਰਨ ਵਾਸਤੇ ਲੜੀਆਂ। ਅਤੇ ਅੰਦਰ ਦੇਖਣ ਵਾਲੀ ਜਗ੍ਹਾ ਹੈਗੀ, ਜਿੱਥੇ ਆਪਣੀ ਸਮਾਧ ਹੈ ਨਾ, ਉੱਥੇ ਤੁਸੀਂ ਦੇਖੋ ਵੀ ਲੋਕਾਂ ਦੀ ਸ਼ਰਧਾ ਕਿੱਡੀ ਵੱਡੀ ਹੈਗੀ। ਐਡੇ ਕੀਮਤੀ ਫੁੱਲ ਆ ਜਿਹੜੇ ਉਹ ਬਾਹਰੋਂ ਮੰਗਵਾਏ ਗਏ ਨੇ ਉਹਨੂੰ ਬਾਬੇ ਨੂੰ ਸਜਾਉਣ ਵਾਸਤੇ। ਅਤੇ ਉਹ ਫੁੱਲਾਂ ਬਾਬੇ ਦਾ ਕੀਮਤ ਕੀ ਹੈ ਵੀ ਉਹਦੀ ਬਹੁਤ ਕੀਮਤੀ ਫੁੱਲ ਲਾਏ ਨੇਗੇ ਅਤੇ ਲੋਕ ਸ਼ਰਧਾ ਨਾਲ ਜੁੜੇ ਵੇ ਲੋਕ ਨੇਗੇ ਅਤੇ ਲੋਕਾਂ ਦਾ ਬਹੁਤ ਉਤਸ਼ਾਹ ਹੈਗਾ। ਕੱਲ੍ਹ ਨੂੰ ਇਹਦਾ ਭੋਗ ਪਾਇਆ ਜਾਊਗਾ ਅਤੇ ਅੱਜ ਰਾਤ ਨੂੰ ਬਾਰਾਂ ਵਜੇ ਇਹ ਬਾਬੇ ਦਾ ਜਨਮ ਦਿਹਾੜਾ ਵੀ ਮਨਾਇਆ ਜਾਊਗਾ, ਕੇਕ ਕੱਟਿਆ ਜਾਊਗਾ। ਬਹੁਤ ਲੋਕ ਆਪਣੇ ਆਸੇ ਪਾਸੇ ਦੇ ਹੋਰ ਬਹੁਤ ਇਕੱਠ ਹੁੰਦਾ ਰਾਤ ਨੂੰ ਜਦੋਂ ਕੇਕ ਕੱਟਦੇ ਆ ਅਤੇ ਧੂਮ ਧੜੱਕੇ ਨਾਲ ਫੁੱਲ ਅਤੇ ਪਟਾਕੇ ਪਟੂਕੇ ਬਹੁਤ ਚਲਾਉਂਦੇ ਨੇ ਲੋਕ ਅਤੇ ਬਹੁਤ ਸ਼ਰਧਾ 'ਤੇ ਮਨਾਇਆ ਜਾ ਰਿਹਾ।
ਜੀ ਵਿਜੇ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬੋਲ ਬਾਬਾ ਸੁਖਾਨੰਦ ਜੀ ਮਹਾਰਾਜ ਕੀ ਜੈ। ਇਲਾਕੇ ਦੀ ਹੀ ਨਹੀਂ ਬਲਕਿ ਪੂਰੇ ਪੰਜਾਬ ਦੀ ਇਹ ਸਥਾਨ ਹੈ ਜਿਸ ਨੂੰ ਬਾਬਾ ਸੁਖਾਨੰਦ ਜੀ ਅਤੇ ਬਾਬਾ ਮੱਠ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਇਹ ਉਹ ਸਥਾਨ ਹੈ, ਇਲਾਕੇ ਦੀ ਇਹ ਸੁਪਰੀਮ ਕੋਰਟ ਹੈ। ਕੋਈ ਵੀ ਅਗਰ ਕਿਸੇ ਦਾ ਕੋਈ ਲੈਣ ਦੇਣ ਹੋਵੇ, ਉਹ ਬੰਦਾ ਮੁੱਕਰ ਜਾਵੇ ਤਾਂ ਇੱਥੇ ਆ ਕੇ ਬਾਬਾ ਮੱਠ ਦੀ ਕੋਈ ਝੂਠੀ ਸਹੁੰ ਨਹੀਂ ਖਾਂਦਾ। ਇੰਨਾ ਪ੍ਰਤਾਪ ਹੈ ਨਗਰ 'ਤੇ, ਨਗਰ 'ਤੇ ਕੀ ਪੂਰੇ ਪੰਜਾਬ 'ਤੇ ਹੀ ਬਾਬਾ ਸੁਖਾਨੰਦ ਜੀ ਦੀ ਮਿਹਰ ਹੈ। ਦੂਰ ਦੁਰਾਡੇ ਤੋਂ ਤਪੇ ਦੇ ਜੰਮਪਲ ਜੋ ਵੀ ਹੈ, ਚਾਹੇ ਉਹ ਕੈਨੇਡਾ ਹੈ, ਅਮਰੀਕਾ ਹੈ, ਆਸਟ੍ਰੇਲੀਆ ਹੈ, ਦਿੱਲੀ ਹੈ, ਦੇਸ਼ ਦੇ ਕਿਸੇ ਵੀ ਕੋਨੇ 'ਚ ਹੈ, ਉਹ ਸਾਲ 'ਚ ਇੱਕ ਵਾਰ ਬਾਬਾ ਸੁਖਾਨੰਦ ਦੇ ਜ਼ਰੂਰ ਮੱਥਾ ਟੇਕਣ ਲਈ, ਆਪਣੀ ਸੁੱਖ ਪੂਰੀ ਕਰਨ ਲਈ ਆਉਂਦੇ ਨੇ। ਸਾਡਾ ਵਿਸ਼ਵਾਸ ਹੈ ਇਹ ਵੀ ਸੱਚੇ ਮਨ ਨਾਲ ਇਸ ਸਥਾਨ 'ਤੇ ਕੋਈ ਵੀ ਸੁੱਖ ਸੁੱਖ ਲਓ, ਉਹ ਤੁਹਾਡੀ ਸੁੱਖਣਾ ਹਰ ਹਾਲ ਦੇ ਵਿੱਚ ਪੂਰੀ ਹੋਵੇਗੀ। ਬਾਬਾ ਸੁਖਾਨੰਦ ਜੀ ਦਾ ਪਿਛਲੇ ਕਈ ਸਾਲਾਂ ਤੋਂ ਜਨਮ ਦਿਹਾੜਾ ਮਨਾਇਆ ਜਾਂਦਾ ਹੈ। ਜਿਉਂ-ਜਿਉਂ ਇਹ ਜਨਮ ਦਿਹਾੜਾ ਮਨਾਇਆ ਜਾਂਦਾ ਹੈ, ਇਸ ਨਾਲ ਹੋਰ ਸ਼ਰਧਾਲੂ ਜੁੜੀ ਜਾਂਦੇ ਨੇ। ਇਹ ਜਨਮ ਦਿਹਾੜਾ ਬਹੁਤ ਹੀ ਵਧੀਆ ਤਰੀਕੇ ਨਾਲ ਮਨਾਇਆ ਜਾਂਦਾ ਹੈ। ਜਿਵੇਂ ਮੇਲਾ ਕਾਲੀਆ ਜੀ ਨੇ ਕਿਹਾ ਵੀ ਇਹ ਪਹਿਲੀ ਵਾਰੀ ਹੋਵੇਗਾ ਵੀ ਬਹੁਤ ਹੀ ਕੀਮਤੀ ਫੁੱਲ ਜੋ ਕਿ ਆਸੇ-ਪਾਸੇ ਆਪਾਂ ਨੂੰ ਨਹੀਂ ਮਿਲ ਸਕਦੇ, ਤਾਂ ਉਹ ਫੁੱਲ ਬਾਬਾ ਜੀ ਦੀ ਸਮਾਧ 'ਤੇ ਸੇਵਕ ਲੈ ਕੇ ਆਏ ਨੇ। ਅਸੀਂ ਬਾਬਾ ਮੱਠ ਜੀ ਦੇ ਅੱਗੇ, ਬਾਬਾ ਸੁਖਾਨੰਦ ਅੱਗੇ ਅਰਦਾਸ ਕਰਦੇ ਹਾਂ ਵੀ ਪੂਰੇ ਪੰਜਾਬ 'ਤੇ, ਨਗਰ 'ਤੇ ਆਪਣਾ ਮਿਹਰ ਭਰਿਆ ਹੱਥ ਰੱਖੋ। ਕੱਲ੍ਹ ਨੂੰ ਸ਼੍ਰੀ ਮਦ ਭਾਗਵਤ ਸਪਤਾਹ ਗਿਆਨ ਜੱਗ ਦੇ ਪਾਠ ਦੇ ਭੋਗ ਪਾਏ ਜਾਣਗੇ, ਕਿਉਂਕਿ ਇਹ ਦਿਹਾੜਾ ਜੋ ਬਸੰਤ ਪੰਚਮੀ ਵਾਲੇ ਦਿਨ ਬਾਬਾ ਜੀ ਦਾ ਜਨਮ ਦਿਹਾੜਾ ਪੂਰੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਸੋ ਬਾਬਾ ਜੀ ਸਾਰਿਆਂ 'ਤੇ ਮਿਹਰ ਕਰਨ। ਬੋਲ ਬਾਬਾ ਸੁਖਾਨੰਦ ਕੀ ਜੈ।